ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਕੇਜਰੀਵਾਲ ਜਿੰਦਾਬਾਦ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਗੁਰਪ੍ਰੀਤ ਸਿੰਘ ਜੀ ਪੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਮਿਸ਼ਨ ਤੇਰਾਂ ਜ਼ੀਰੋ ਨੂੰ ਲੈ ਕੇ ਜਿਹੜਾ ਅੱਜ
ਅੱਜ ਤੁਸੀਂ ਦੇਖੋ ਵੀ ਭਗਵੰਤ ਮਾਨ ਸਾਹਿਬ ਨੇ ਸਮਰਾਲੇ ਉਹਨਾਂ ਦਾ ਦੋ ਹਜ਼ਾਰ ਬੰਦਾ ਤਿਆਰ ਹੋ ਗਿਆ ਉਹਨਾਂ ਦੇ ਰੋਡ ਸ਼ੋਅ ਸ਼ਾਮਲ ਹੋਣ ਨੂੰ, ਤੇ ਪ੍ਰਮਾਤਮਾ ਦੀ ਕਿਰਪਾ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਰਕਰਾਂ ਨਾਲ ਪਿਆਰ ਹੈ।
ਜਿਵੇਂ ਕੜਕਦੀ ਧੁੱਪ ਵੀ ਪੈਂਦੀ ਆ ਵਰਕਰਾਂ 'ਚ ਫਿਰ ਵੀ।
ਦੇਖੋ, ਆ ਧੁੱਪੇ ਖੜੇ ਆ, ਕਿਸੇ ਨੂੰ ਹੈ ਕਿਸੇ ਨੂੰ ਪਰਵਾਹ ਨਹੀਂ, ਪਾਣੀ ਪੀਣ ਤੱਕ ਨਹੀਂ ਜਾਂਦੇ। ਕਹਿੰਦੇ ਜਿੱਥੇ ਭਗਵੰਤ ਮਾਨ ਦਾ ਨਾਰਾ ਹੋਵੇ, ਜਿੱਥੇ ਨਾ ਹੋਵੇ, ਉੱਥੇ ਭੁੱਖ ਪਿਆਸ ਲੱਗਦੀ ਨਹੀਂ। ਉਹਨੇ ਇੱਕ ਤਰੀਕ ਤੱਕ ਕਹਿੰਦੇ ਜੀ ਭੁੱਖੇ ਰਹਿਣ ਨੂੰ ਵੀ ਤਿਆਰ ਹੈ, ਪਰ ਲੋਕਾਂ ਨੂੰ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਲਈ ਜਿਹੜਾ ਤੇਰਾਂ ਜ਼ੀਰੋ ਨਾਰਾ ਹੈ, ਆਮ ਆਦਮੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਇੱਕ ਤਰੀਕ ਨੂੰ ਪਾਇਓ। ਸਤਿਕਾਰਯੋਗ ਹਲਕਾ sahnewal ਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਭਰਾ ਦੇ ਲਈ, ਆਪਣੇ ਦੇ ਛੋਟੇ ਤੁਹਾਡਾ ਸੇਵਾਦਾਰ ਹੈ, ਮੈਂ ਤੁਹਾਡੇ ਚਰਨਾਂ 'ਚ ਰਹਿ ਕੇ ਸੇਵਾ ਕਰੂੰਗਾ, ਪਰ ਇਹ ਬੇਨਤੀ ਕਬੂਲ ਜ਼ਰੂਰ ਕਰਿਓ ਕਿ ਇੱਕ ਇੱਕ ਵੋਟ ਜਿਹੜੀ ਹੈ ਇੱਕ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਪਾਇਓ। ਮੈਂ ਜ਼ਿੰਦਗੀ ਭਰ ਤੁਹਾਡੇ ਚਰਨਾਂ 'ਚ ਰਹਿ ਕੇ ਸੇਵਾ ਕਰਦਾ ਰਹਾਂਗਾ।
ਅੱਜ ਦਾ ਰੋਡ ਸ਼ੋਅ ਕਿੱਥੇ ਤੋਂ ਲੈ ਕੇ ਕਿੱਥੇ ਤੱਕ ਦਾ ਜੀ?
ਅੱਜ ਦਾ ਸਮਰਾਲੇ ਜੀ ਹੈ ਜੀ, ਸਮਰਾਲੇ ਸ਼ਹਿਰ 'ਚ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਥੀਆਂ ਸਮੇਤ ਸਮਰਾਲਾ ਚੱਲੇ ਜੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਸੋਢੀ ਸਾਹਿਬ।
ਆ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਐਮਐਲਏ ਹਲਕਾ sahnewal ਵੱਡੀ ਗਿਣਤੀ ਵਿੱਚ ਵਰਕਰਾਂ ਨੂੰ ਲੈ ਕੇ ਸ- ਸਮਰਾਲੇ ਵਿੱਚ ਰੋਡ ਸ਼ੋਅ ਕਰਨ ਜਾ ਰਹੇ ਹਨ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਹਨ। ਇੱਕ ਵੱਡੀ ਗਿਣਤੀ ਵਿੱਚ ਇਹ ਵੱਡਾ ਇਕੱਠ ਲੈ ਕੇ ਜਾ ਰਹੇ ਹਨ। ਇੱਥੋਂ ਪ੍ਰਤੀਤ ਹੁੰਦਾ ਕਿ ਆਉਣ ਵਾਲੇ ਜਿਹੜੀ ਇਹ ਸੀਟ ਹੈ, ਆਮ ਆਦਮੀ ਪਾਰਟੀ ਜਿੱਤੂਗੀ ਤੇ ਵੱਡੀ ਗਿਣਤੀ ਵਿੱਚ ਜਿੱਤੂਗੀ।
हम हरदीप सिंह मुंडिया के साथ करीबन दो सौ से ढाई सौ बंदे के साथ जा रहे हैं और रैली में जा रहे हैं।
किस तरह का लोगों में उत्साह, इतनी गर्मी भी पड़ रही है फिर भी लोग।
फिर भी हमारे आम आदमी के जितना भी कार्यकर्ता हैं वो सभी का उत्साह है कि इस बार तेरह जीरो से पंजाब से हम लोग हरा करके और दिल्ली में संसद में भेजेंगे।
ਹਾਂਜੀ ਸੈਣੀ ਸਾਹਿਬ, ਅੱਜ ਦਾ ਰੋਡ ਸ਼ੋਅ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜੀ?
ਪੂਰਾ ਉਤਸ਼ਾਹ ਆ ਜੀ ਨੌਜਵਾਨਾਂ ਦੇ ਵਿੱਚ, ਅੱਧਖੜ ਜੋ ਬਜ਼ੁਰਗ ਆ, ਸਭ ਪੂਰੇ ਜੋਸ਼ ਦੇ ਵਿੱਚ ਹੈਗੇ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਆ, ਉਹ ਪੂਰਾ ਹੋਣ ਜਾ ਰਿਹਾ ਵੈ ਔਰ ਤੇਰਾਂ ਜ਼ੀਰੋ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰਨ ਜਾ ਰਹੀ ਆ। ਜਲਦ ਹੀ ਵੋਟਾਂ ਵੀ ਆ ਰਹੀਆਂ ਨੇ ਤੇ ਇਲੈਕਸ਼ਨ ਦਾ ਜਿਹੜਾ ਆ ਰਿਜ਼ਲਟ ਵੀ ਜਲਦੀ ਆ ਜਾਣਾ ਆ ਔਰ ਇਹ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਤੇਰਾਂ।
ਹਾਂਜੀ ਗਰੇਵਾਲ ਸਾਹਿਬ, ਆਪਣੇ ਕਿੰਨੇ ਕੁ ਵੱਡੇ ਜੱਥੇ ਨਾਲ ਅੱਜ ਪਹੁੰਚੇ ਇੱਥੇ ਸਮਰਾਲੇ ਦੇ ਜਿਹੜੇ ਰੋਡ ਸ਼ੋਅ ਤੇ ਜਾ ਰਹੇ ਹੋ?
ਹਾਂਜੀ, ਆਪਣਾ ਜੀ ਤਿੰਨ ਗੱਡੀਆਂ ਲੈ ਕੇ ਆਏ ਹਾਂ ਅਸੀਂ। ਆਪਣਾ ਸਮਰਾਲਾ ਦਾ ਰੋਡ ਸ਼ੋਅ ਭਗਵੰਤ ਮਾਨ ਜੀ ਦਾ, ਹਲਕਾ sahnewal ਦੇ ਵਿੱਚੋਂ ਅਸੀਂ ਅੱਜ ਤਿੰਨ ਗੱਡੀਆਂ ਦਾ ਕਾਫਲਾ ਜਿਹੜਾ ਆਪਣਾ ਲੈ ਕੇ ਨਾਲ ਜਾ ਰਹੇ ਹਾਂ।
ਤੇ ਮਹਿਲਾਵਾਂ ਦਾ ਵੀ ਵੱਡਾ ਯੋਗਦਾਨ ਹੋਵੇਗਾ ਇਸ ਵਾਰ ਸਰਕਾਰ
ਮਹਿਲਾਵਾਂ ਦਾ ਬਹੁਤ ਯੋਗਦਾਨ ਹੈ। ਮੇਰੇ ਭੈਣ ਭਾਈ ਸਾਰੇ, ਦੋਸਤ ਮਿੱਤਰ ਸਾਰੇ, ਤੁਸੀਂ ਦੇਖ ਹੀ ਲਿਆ ਠਾਠਾਂ ਮਾਰਦਾ।
ਜਿਸ ਤਰ੍ਹਾਂ ਸਮਰਾਲੇ ਹਲਕੇ ਦੀ ਡਿਊਟੀ ਵੀ ਭੈਣ ਜੀ ਨੂੰ ਦਿੱਤੀ ਗਈ ਆ ਤੇ ਉੱਥੇ ਕਾਫੀ ਪ੍ਰਚਾਰ ਕਰ ਰਹੇ ਨੇ।
ਸਮਾਂ ਹਾਂ, ਸਮਰਾਲੇ ਹਲਕੇ ਡਿਊਟੀ ਦਿੱਤੀ ਗਈ, ਹੁਣ ਸਮਰਾਲੇ ਦੀ ਚੇਂਜ ਕਰਕੇ sahnewal ਦੇ ਵਿੱਚ ਹੀ ਲਾਈ ਦਿੱਤੀ ਆ। ਮਹੇਲੋਂ, ਪਹਾੜੂ ਵਾਲੇ ਵਗੈਰਾ ਇੱਧਰ ਦਸ ਪਿੰਡ ਨੇ ਨਾ।
ਉੱਥੇ ਦਾ ਕਵਰ ਕੀਤਾ ਗਿਆ ਜੀ, ਕਿੰਨਾ ਕੁ ਏਰੀਆ ਕਵਰ ਕੀਤਾ ਗਿਆ?
ਹਾਂਜੀ, ਉੱਥੇ ਤਾਂ ਘੱਟੋ ਘੱਟ ਪੰਦਰਾਂ ਕੁ ਪਿੰਡ ਤਕਰੀਬਨ ਨਿਕਲ ਗਏ ਨੇ, ਬਾਕੀ ਵਾਰਡ ਨੇ ਇੱਕੀ ਨੰਬਰ ਤੋਂ ਬਾਈ, ਤੇਈ, ਚੌਵੀ, ਪੱਚੀ ਤੱਕ ਵਾਰਡ ਨੇ।
ਅੱਜ ਕਿੰਨਾ ਕੁ ਪ੍ਰਭਾਵ ਪਊਗਾ ਉੱਥੇ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ?
ਮੈਂ ਕਿਹਾ ਜੀ, ਜਦੋਂ ਆਉਣ ਦਾ ਬਹੁਤ ਪ੍ਰਭਾਵ ਪਊਗਾ। ਹੁਣ ਸਾਡੇ ਦੋ ਦੋ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਵੀ ਬਾਹਰ ਆ ਗਏ ਆ, ਜਿਹੜੇ ਸਾਡੇ ਕੌਮੀ ਕਨਵੀਨਰ ਨੇ, ਉਹਨਾਂ ਦੇ ਆਉਣ ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਉਹਨਾਂ ਵਿੱਚ ਹੋਰ ਬੂਸਟ ਆ ਚੁੱਕਿਆ, ਹੋਰ ਵੀ ਬੂਸਟ ਭਰ ਚੁੱਕੇ ਨੇ। ਅਸੀਂ ਦਿੱਲੀ ਦੀਆਂ ਸੱਤ ਦੀਆਂ ਸੱਤ ਸੀਟਾਂ, ਬਾਕੀ ਇੱਥੇ ਤੇਰਾਂ ਦੀਆਂ ਤੇਰਾਂ ਜਿੱਤ ਕੇ ਪਾਰਟੀ ਝੋਲੀ ਵਿੱਚ ਪਾਵਾਂਗੇ ਅਤੇ ਜੀ ਪੀ ਸਾਹਿਬ ਨੂੰ ਫਤਿਹਗੜ੍ਹ ਸਾਹਿਬ ਤੋਂ ਵੱਡੀ ਲੀਡਾਂ ਜਿਤਾਵਾਂਗੇ। ਧੰਨਵਾਦ ਜੀ।
ਹਾਂਜੀ, ਬੋਲੀ ਕਿਸ ਤਰ੍ਹਾਂ ਲੋਕਾਂ ਦਾ ਰੁਝਾਨ ਹੈ ਇਸ ਸਮੇਂ, ਕਿਉਂਕਿ ਪੰਦਰਾਂ ਕੁ ਦਿਨ ਤਕਰੀਬਨ ਬਚੇ ਆ ਇਲੈਕਸ਼ਨ ਦੇ ਵਿੱਚ, ਤੇ ਕਿਵੇਂ ਦੇਖਦੇ ਹੋ ਤਿਆਰੀ ਕਿਸ ਤਰ੍ਹਾਂ ਦੀ ਆਮ ਆਦਮੀ ਦੀ?
ਲੋਕਾਂ ਦਾ ਰੁਝਾਨ ਬਹੁਤ ਵਧੀਆ ਆਮ ਆਦਮੀ ਪਾਰਟੀ ਦੇ ਪ੍ਰਤੀ। ਪੰਜਾਬ 'ਚ ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮਿਸ਼ਨ ਹੈ, ਇਸ ਵਾਰ ਪੂਰੇ ਪੰਜਾਬ 'ਚੋਂ ਮਤਲਬ ਕਿ ਤੇਰਾਂ ਸੀਟਾਂ ਸਾਡੀਆਂ ਆਉਣਗੀਆਂ, ਕਿਉਂਕਿ ਲੋਕਾਂ ਦੇ ਵਿੱਚ ਜਿਹੜੇ ਦੋ ਸਾਲ ਦੇ ਵਿੱਚ ਸੀਐਮ ਸਾਹਿਬ ਨੇ ਕੰਮ ਕੀਤੇ ਨੇ, ਉਹਦੇ ਪ੍ਰਤੀ ਲੋਕਾਂ 'ਚ ਬਹੁਤ ਵਧੀਆ ਰੁਝਾਨ ਹੈ।
ਯਾਰ, ਕਾਫੀ ਲੋਕ ਮਿਲਣ ਲਈ ਵੀ ਆਏ ਹੋਏ ਆ ਸੀਐਮ ਸਾਹਿਬ ਨੂੰ, ਕਿਸ ਤਰ੍ਹਾਂ ਮਿਲਦੇ ਲੋਕਾਂ ਨੂੰ ਡਾਇਰੈਕਟ ਜਾਂ?
ਕਿਉਂਕਿ ਇਹ ਲੋਕਾਂ ਦਾ ਸੀਐਮ ਆ, ਜਿਵੇਂ ਬਾਕੀ ਪਹਿਲੇ ਵਾਲੇ ਸੀਐਮ ਹੁੰਦੇ ਭਗਵਾਨ ਆਪਣਾ ਅਮਰਿੰਦਰ ਸਿੰਘ ਹੋ ਗਏ, ਬਾਦਲ ਸਾਹਿਬ ਹੋ ਗਏ, ਉਹ ਲੋਕਾਂ 'ਚ ਵਿਚਰਦੇ ਨਹੀਂ ਸੀ। ਮਤਲਬ ਕਿ ਅੱਜ ਉਹ ਵੀ ਮਤਲਬ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਦੇਖ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇਹ ਵੀ ਬਦਲਾਅ ਹੀ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਲੋਕਾਂ ਦੇ ਵਿੱਚ ਉਤਰ ਕੇ ਲੋਕਾਂ ਨੂੰ ਮਿਲਦਾ ਹੈ। ਕਿਉਂਕਿ ਇਸ ਪ੍ਰਤੀ ਪਾਰਟੀ ਪ੍ਰਤੀ ਬਹੁਤ ਵਧੀਆ ਲੋਕਾਂ ਦਾ ਸਹਿਯੋਗ ਹੈ।